Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਖਬਰ ਸਾਰੇ ਟੀਵੀ ਚੈਨਲਾਂ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ 24 ਪਰਗਨਾ ਬੰਗਾਲ ਦੇ ਜ਼ਿਲ੍ਹੇ ਦੀ ਚੱਲ ਰਹੀ ਹੈ, ਉਹ ਬੜੀ ਮੰਦਭਾਗੀ ਹੈ। ਸਰਦਾਰ ਜਸਪ੍ਰੀਤ ਸਿੰਘ ਜੀ ਉੱਥੇ ਆਈਪੀਐਸ ਅਫਸਰ ਹੈਗੇ, ਜਿਹੜਾ ਕਾਨੂੰਨੀ ਖਿਲਾਫ ਵਰਜ਼ੀ ਹੋਈ, ਕੋਈ ਕੇਸ ਬਣਿਆ, BJP ਦੇ ਜਿਹੜੇ ਵਰਕਰ ਸਨ, ਉਹਨਾਂ ਨੇ ਉਹਨਾਂ ਦਾ ਵਿਰੋਧ ਕੀਤਾ ਉਸ ਅਫਸਰ ਸਾਹਿਬਾਨ ਦਾ, ਜਦ ਕਿ ਉਹ ਬੜੇ, ਅਸੀਂ ਵੀਡੀਓ ਦੇਖੀ ਏ, ਸ਼ਾਂਤਮਈ ਤਰੀਕੇ ਨਾਲ ਉਹਨਾਂ ਨੂੰ ਸਮਝਾ ਰਹੇ ਸਨ, ਪਰ ਅਚਾਨਕ BJP ਦੇ ਵਰਕਰਾਂ ਨੇ ਉਹਨਾਂ ਦੇ ਸਿੱਖ ਸਰੂਪ ਨੂੰ ਵੇਖ ਕੇ ਉਹਨਾਂ ਨੇ ਕਹਿਤਾ, "ਤੁਸੀਂ ਤੇ ਖਾਲਿਸਤਾਨੀ ਹੋ।" ਮੈਂ ਸਮਝਦਾ ਕਿ ਜਿਹੜਾ BJP the IT cell ਹੈਗਾ, ਉਹ ਮਿਹਰਬਾਨੀ ਕਰਕੇ ਆਪਣੇ ਵਰਕਰਾਂ ਨੂੰ ਇਹਨਾਂ ਪਾਸਿਆਂ ਤੋਂ ਮੋੜੇ ਔਰ ਇਸ ਪਾਸੇ ਵੱਲ ਜਾਣ ਦੀ ਖੇਚਲ ਨਾ ਕਰਨ ਦੇਣ। ਇਹ ਮੁਲਕ ਲਈ, ਕੌਮ ਦੇ ਲਈ ਔਰ ਖਾਸ ਕਰਕੇ ਸਿੱਖਾਂ ਦੇ ਲਈ ਬੜੀ ਮਾੜੀ ਗੱਲ ਹੈ ਕਿ ਇੱਕ ਬਿਹਤਰੀਨ ਸਿੱਖ ਅਫਸਰ ਆਪਣੇ ਮੁਲਕ ਦੇ ਲਈ, ਆਪਣੇ ਸਟੇਟ ਦੇ ਲਈ, ਉਹਦੇ ਜ਼ਿਲ੍ਹੇ ਦੇ ਲਈ ਇੱਕ ਬਿਹਤਰੀਨ ਡਿਊਟੀ ਨਿਭਾ ਰਿਹਾ ਹੈ ਔਰ BJP ਦੇ ਵਰਕਰ ਉਸ ਦੀ ਡਿਊਟੀ ਤੋਂ ਨਾਖੁਸ਼ ਹੋ ਕੇ ਬਈ ਉਹ ਇਹਨਾਂ ਨੂੰ ਹੱਲਾ ਗੁੱਲਾ ਕਿਉਂ ਨਹੀਂ ਕਰਨ ਦੇ ਰਿਹਾ, ਉਸ ਨੂੰ ਕਹਿ ਰਹੇ ਤੂੰ ਖਾਲਿਸਤਾਨੀ ਹੈਗਾ ਹੈ। ਮੈਂ ਸਮਝਦਾ ਹਾਂ ਕਿ ਇਹ ਘਟਨਾ ਇਸ ਵਾਸਤੇ ਵਾਪਰੀ ਹੈ ਕਿ BJP the IT cell ਇਸ ਪਾਸੇ ਵੱਲ ਕੰਮ ਕਰ ਰਿਹਾ ਹੈ। ਤੁਸੀਂ ਚੋਣਾਂ ਜਿੱਤਣ ਵਾਸਤੇ ਜਿਤਨੇ ਕੰਮ ਕਰ ਰਹੇ ਨੇ ਕਰੋ, ਪਰ ਮਿਹਰਬਾਨੀ ਕਰਕੇ ਇਹ ਜਿਹੀਆਂ ਖੇਡਾਂ ਸਿੱਖਾਂ ਨਾਲ ਨਾ ਬਿਲਕੁਲ ਕਰੋ। ਅੱਗੇ ਕਿਸਾਨੀ ਅੰਦੋਲਨ ਸਿਰ ਤੇ ਖੜਾ ਹੈ, ਕੱਲ੍ਹ ਮਾਰਚ ਸ਼ੁਰੂ ਹੈ, ਪਤਾ ਨਹੀਂ ਕਿਹੜਾ ਰੁਖ ਲੈਂਦਾ ਹੈ। ਔਰ ਤੁਸੀਂ ਸਿੱਖਾਂ ਦੇ ਨਾਲ ਇਹ ਜਿਹੀਆਂ ਗੱਲਾਂ ਕਰਕੇ ਤੁਸੀਂ ਖਾਲਿਸਤਾਨੀ ਹੋ। ਔਰ ਅੱਗੇ ਵੀ ਜਦ ਕਿਸਾਨਾਂ ਦਾ ਅੰਦੋਲਨ ਸੀ ਤੇ ਤੁਹਾਡੇ ਕਈ ਬੰਦਿਆਂ ਨੇ ਖਾਲਿਸਤਾਨੀ ਕਰਕੇ ਉਹਨਾਂ ਨੂੰ ਪੁਕਾਰਿਆ ਸੀ। ਦੇਸ਼ ਦੇ ਅੰਨਦਾਤਾ ਨੂੰ ਤੁਸੀਂ ਖਾਲਿਸਤਾਨੀ ਬਣਾਓ, ਵੱਡੇ ਪੁਲਿਸ, ਬਿਹਤਰੀਨ ਪੁਲਿਸ ਅਫਸਰਾਂ ਨੂੰ ਤੁਸੀਂ ਖਾਲਿਸਤਾਨੀ ਬਣਾਓ, ਰੱਬ ਦਾ ਵਾਸਤਾ ਤੇ ਗੁਰੇਜ਼ ਕਰੋ। ਕੌਮ ਦੇ ਵਿੱਚ ਅੱਗੇ ਹੀ ਬੜਾ ਰੋਸ ਫੈਲਿਆ ਹੋਇਆ ਹੈ, ਹੋਰ ਨਾ ਫੈਲੇ, ਇਸ ਲਈ ਮੈਂ ਬੇਨਤੀ ਕਰਦਾ ਕਿ ਆਪਣੇ IT cell ਨੂੰ BJP ਦੀ ਸਰਕਾਰ, BJP ਦੀ ਪਾਰਟੀ ਹਦਾਇਤ ਦੇਵੇ ਕਿ ਇਹ ਜਿਹੀਆਂ ਗੱਲਾਂ ਆਪਣੇ ਵਰਕਰਾਂ ਨੂੰ ਕਰਨ ਤੋਂ ਪੂਰੀ ਤਰ੍ਹਾਂ ਗੁਰੇਜ਼ ਕਰਨ। ਮੈਂ ਇਹਨਾਂ ਲਫ਼ਜ਼ਾਂ ਰਾਹੀਂ ਜਿੱਥੇ ਸਰਦਾਰ ਜਸਪ੍ਰੀਤ ਸਿੰਘ ਉਹਨਾਂ ਦੀ ਬਹਾਦਰੀ ਦੀ, ਉਹਨਾਂ ਦੇ ਬਹੁਤ ਅੱਛੇ ਪ੍ਰਬੰਧ ਦੀ, ਬੜੀ ਅੱਛੀ ਸੋਚ ਦੀ ਉਹਨਾਂ ਨੂੰ ਵਧਾਈ ਦਿੰਦਾ ਤੇ ਆਸ ਕਰਦਾ ਬਗੈਰ ਡਰੇ ਇਸੇ ਤਰ੍ਹਾਂ ਆਪਣੇ ਦੇਸ਼ ਵਾਸਤੇ, ਆਪਣੀ ਕੌਮ ਵਾਸਤੇ, ਆਪਣੀ ਸਟੇਟ ਵਾਸਤੇ ਇਸੇ ਤਰ੍ਹਾਂ ਡਿਊਟੀ ਨਿਭਾਉਂਦੇ ਰਹਿਣ। ਸਿੱਖ ਕੌਮ ਹਮੇਸ਼ਾ ਉਹਨਾਂ ਨਾਲ ਖੜੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।